ਇਸ ਅਮਲੀ ਟੱਬਰ ਨੂੰ, ਗੁੰਡੇ ਟੱਬਰ ਨੂੰ ਅੱਜ ਸੁਨੇਹਾ ਦੇ ਦਿਓ, ਜਿਹੜੇ ਸਾਡੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਲੱਗੇ ਨੇ। ਕੁਝ ਨਹੀਂ ਛੱਡਿਆ ਸਾਡਾ, ਢਾਬੇ ਖਾ ਗਏ। ਇਹ ਗੱਲਾਂ ਕਰਨ ਨੂੰ ਜੀ ਨਹੀਂ ਸੀ ਕਰਦਾ ਗੁਰੂ ਪਿਆਰਿਓ। ਆਖਰ ਜਦ ਸਾਡੇ ਪਿਓ ਨੂੰ ਕੋਈ ਹੱਥ ਪਾਵੇ, ਪਾਤਸ਼ਾਹ ਨੇ ਬਾਣੀ ਚ ਕਿਹਾ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਾਡੇ ਢਾਬੇ ਦੱਬੇ, ਸਾਡੀਆਂ ਬੱਸਾਂ ਦੱਬੀਆਂ, ਰੇਤਾ ਦੱਬਿਆ, ਬਜਰੀ ਦੱਬੀ, ਚੈਨਲ ਖਾ ਗਏ, ਖਾ ਗਏ ਲੁੱਟ ਕੇ। ਸ਼ਹੀਦਾਂ ਦੀ ਖੂਨ ਚੋਂ ਨਿਕਲੀ ਸ਼੍ਰੋਮਣੀ ਅਕਾਲੀ ਦਲ ਦਾ ਭੋਗ ਪਾਤਾ, ਸ਼੍ਰੋਮਣੀ ਕਮੇਟੀ ਤਬਾਹ ਕਰਕੇ ਧਰਤੀ। ਅਕਾਲ ਤਖਤ ਸਾਹਿਬ ਦੇ ਪਵਿੱਤਰ ਸਿਧਾਂਤ ਨੂੰ ਸਿੱਖਾਂ ਦੇ ਮਨਾਂ ਚੋਂ ਢਾਉਣ ਦਾ ਇਹਨਾਂ ਜ਼ਾਲਮਾਂ ਨੇ ਯਤਨ ਕੀਤਾ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਇਹਨਾਂ ਦੇ ਰਾਜ ਵਿੱਚ ਹੋ ਰਹੀ ਹੈ। ਅਫਸੋਸ ਪ੍ਰਗਟ ਕਰਨ ਦੀ ਥਾਂ ਤੇ ਅਜੇ ਰੈਲੀਆਂ ਨਾਲ ਸ਼ਕਤੀ ਪ੍ਰਦਰਸ਼ਨ ਕਰ ਰਹੇ ਆ। ਸਦਭਾਵਨਾ ਰੈਲੀ ਕਿਹੜੀਆਂ ਥਾਵਾਂ ਉੱਤੇ ਰੱਖੀ ਸਦਭਾਵਨਾ ਰੈਲੀ? ਛੇ ਕਰੋੜ ਲੋਕਾਂ ਦਾ ਪੰਤਾਲੀ ਹਜ਼ਾਰ ਕਰੋੜ ਰੁਪਈਆ ਲੁੱਟਣ ਵਾਲੀ ਕੰਪਨੀ ਦੀ ਧਰਤੀ ਤੇ ਬਹਿ ਕੇ ਇਹ ਗੁੰਡੇ ਲੋਕ ਸਦਭਾਵਨਾ ਦਾ ਸੁਨੇਹਾ ਦੇਣਾ ਚਾਹੁੰਦੇ ਆ। ਸਦਭਾਵਨਾ ਦਾ ਸੁਨੇਹਾ। ਔਰ ਇੰਨੇ ਜੀਵਨ ਵਾਲੇ ਪ੍ਰਚਾਰਕ ਕੱਲ ਮੋਗੇ, ਮੈਂ ਸਮਾਂ ਨਹੀਂ, ਮੈਂ ਬਹੁਤੀ ਰੂੜੀ ਨਹੀਂ ਫਰੋਲਣੀ ਇਹਨਾਂ ਦੀ। ਗੁਰੂ ਪਿਆਰਿਓ, ਬੇਨਤੀ ਨੂੰ ਸਮਝਿਓ। ਕੱਲ ਮੋਗੇ ਦੇ ਵਿੱਚ ਇੱਕ ਬੀਬੀ ਨੇ ਬਹੁਤ ਸੋਹਣਾ ਪ੍ਰਚਾਰ ਕੀਤਾ। ਮੈਂ ਗੁਰੂ ਦੀ ਹਜ਼ੂਰੀ 'ਚ ਬੈਠਾ ਕਹਿ ਰਿਹਾ, ਉਹਨੇ ਕਿਹਾ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਵੋ। ਐਨੀ ਸੋਹਣੀ ਸਪੀਚ ਦਿੱਤੀ ਔਰ ਇੱਥੋਂ ਤੱਕ ਕਿਹਾ ਕਿ ਸਾਨੂੰ ਗੁਰੂ ਨੇ ਬਣਾਇਆ ਭਾਈ ਕਨ੍ਹਈਏ ਵਰਗੇ। ਉਹ ਆਪਣੇ ਆਪ ਨੂੰ ਮਾਈ ਭਾਗੋ ਦੀ ਵਾਰਸ ਵੀ ਦੱਸਦੀ ਸੀ। ਸਾਨੂੰ ਬਣਾਇਆ ਭਾਈ ਕਨ੍ਹਈਆ, ਜਿਹੜਾ ਦੁਸ਼ਮਣਾਂ ਨੂੰ ਪਾਣੀ ਪਿਲਾਉਂਦਾ। ਉਹਦੀ ਸਪੀਚ ਨੂੰ ਸੁਣ ਕੇ ਮੈਂ ਪ੍ਰਭਾਵਿਤ ਬਹੁਤ ਹੋਇਆ, ਪਰ ਜਦੋਂ ਮੈਂ ਉਸ ਬੀਬੀ ਨੂੰ ਥੋੜਾ ਜਿਹਾ ਗਹਿਰਾਈ ਨਾਲ ਵਾਚਿਆ, ਉਮਰ ਦੇ ਹਿਸਾਬ ਨਾਲ ਮੇਰੇ ਮਾਤਾ ਸਮਾਨ ਹੈ। ਬੀਬੀ, ਤੇਰੀ ਜ਼ਬਾਨ ਤੋਂ ਗੱਲਾਂ ਬੜੀਆਂ ਸੋਹਣੀਆਂ ਨੇ, ਪਰ ਇਸ ਜ਼ਬਾਨ ਦਾ ਅਸਰ ਫੇਰ ਹੋਣਾ ਜੇ ਪਿੱਛੇ ਜੀਵਨ ਹੋਵੇ। ਤੇਰੇ ਉਹ ਚਿਹਰੇ ਮੈਂ ਸਟੇਜ ਤੋਂ ਕਹਿਣਾ ਨਹੀਂ ਚਾਹੁੰਦਾ, ਪੁਰਾਣਾ ਚਿਹਰਾ ਤੇਰਾ ਹੋਰ ਤਰ੍ਹਾਂ ਦਾ ਹੈ, ਨਵਾਂ ਚਿਹਰਾ ਤੇਰਾ ਹੋਰ ਤਰ੍ਹਾਂ ਦਾ ਹੈ। ਜਾਂ ਤਾਂ ਬੀਬੀ ਤੈਨੂੰ ਕੋਈ ਬਿਮਾਰੀ ਹੈ, ਜਾਂ ਤੂੰ ਕੋਈ ਅਵਗਿਆ ਕੀਤੀ ਹੈ। ਤੂੰ ਰੋਮਾਂ ਦੀ ਬੇਅਦਬੀ ਕਿਉਂ ਕਰੀ ਜਾਨੀ ਹੈ? ਤੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹੀ ਹੈ ਇੰਨਾ ਚਿਰ, ਔਰ ਅੱਜ ਤੂੰ ਕਹਿ ਰਹੀ ਹੈ ਭਾਈ ਕਨ੍ਹਈਏ ਬਣ ਜੋ, ਦੁਸ਼ਮਣਾਂ ਚੋਂ ਰੱਬ ਵੇਖੋ। ਪਰ ਮੇਰੀ ਮਾਤਾ, ਤੈਨੂੰ ਤਾਂ ਆਪਣੀ ਧੀ ਵਿੱਚੋਂ ਧੀ ਨਹੀਂ ਦਿਖੀ। ਧੀ ਦੇ ਕਤਲ ਦੇ ਵਿੱਚ ਅਦਾਲਤਾਂ ਤੇ ਚੱਕਰ ਕੱਟਣ ਵਾਲੀ ਉਹ ਬੀਬੀ ਕਹਿੰਦੀ ਹੈ ਸਦਭਾਵਨਾ ਰੱਖੋ। ਇਹੋ ਜਿਹੇ ਲੋਕਾਂ ਦਾ ਫਿਰ ਸੁਨੇਹਾ ਕੀ ਗਿਆ? ਲੋਕ ਸ਼ਰਾਬੀ ਕੁਆਬੀ। ਮੈਂ ਉਹਨਾਂ ਵੀਰਾਂ ਨੂੰ ਗਲਤ ਨਹੀਂ ਕਹੂੰਗਾ ਜਿਹੜੇ ਉੱਥੇ ਚਲੇ ਗਏ, ਤੁਸੀਂ ਉਹਨਾਂ ਨੂੰ ਦਿਹਾੜੀਦਾਰ ਕਹੀ ਜਾਂਦੇ ਹੋ। ਜੇ ਅਗਲੇ ਨੂੰ ਬੈਠ ਕੇ ਪੰਜ ਸੱਤ ਸੌ ਰੁਪਈਆ ਮਿਲਦਾ ਤੇ ਆਪਾਂ ਨੂੰ ਕੀ ਨੁਕਸਾਨ ਹੈ ਇਸ ਗੱਲ ਦਾ?
ਫਰੀ ਬੈਠਣ ਦਾ ਪੰਜ ਸੱਤ ਸੌ ਰੁਪਈਆ ਦੇਣਾ ਦੇ ਦਿੰਦੇ ਆ। ਔਰ ਜੇ ਪੰਜਾਬ 'ਚ ਨੌਕਰੀਆਂ ਲੈਣੀਆਂ ਤੁਸੀਂ, ਤਾਂ ਹੁਣ ਕੋਈ ਇੰਟਰਵਿਊ ਨਹੀਂ ਹੁੰਦੀ, ਕੋਈ ਪੇਪਰ ਨਹੀਂ ਹੁੰਦੇ। ਪੰਜਾਬ 'ਚ ਨੌਕਰੀਆਂ ਕਿਵੇਂ ਮਿਲਦੀਆਂ ਨੇ? ਸਾਨੂੰ ਪਿਛਲਾ ਦੇਖ ਲਓ ਰਿਕਾਰਡ ਚੱਕ ਕੇ, ਡਿਟੇਲ ਜਾਣ ਦੀ ਸਮਾਂ ਨਹੀਂ ਹੈ। ਬਾਕੀਆਂ ਦੀ ਗੱਲ ਛੱਡੋ, ਜੇ ਕਿਸੇ ਨੌਜਵਾਨ ਬੀਬੀ ਨਾਲ ਇਹਨਾਂ ਦਾ ਗੁੰਡਾ, ਇਹਨਾਂ ਦੇ ਲੀਡਰ ਦਾ ਕੋਈ ਬੇਟਾ ਗਲਤ ਹਰਕਤ ਕਰਦਾ, ਉਹ ਏਐਸਆਈ ਆਪਣੀ ਬੱਚੀ ਨੂੰ ਬਚਾਉਣ ਦਾ ਯਤਨ ਕਰਦਾ, ਗੋਲੀਆਂ ਨਾਲ ਭੁੰਨ ਕੇ ਉਸ ਤੋਂ ਬਾਅਦ ਪਰਿਵਾਰ ਨੂੰ ਪੱਚੀ ਲੱਖ ਰੁਪਈਆ ਤੇ ਇੱਕ ਨੌਕਰੀ। ਇਹਨਾਂ ਦੀਆਂ ਬੱਸਾਂ ਅੱਜ ਇਹਨਾਂ ਦੇ ਬੰਦੇ ਜਿਹੜੇ ਰੱਖੇ ਨੇ ਭਾੜੇ ਤੇ ਨਸ਼ਿਆਂ ਦੇ ਵਿੱਚ ਗਲਤਾਨ ਕਰਕੇ, ਜਦੋਂ ਉਹ ਟਿੰਗੜ ਕੇ ਬੋਲਦਾ, ਵਿੱਚ ਦੀ ਉਹਨੂੰ ਦਮ ਚੜਦਾ ਤੇ ਨਾਲ ਬੰਦੇ ਰੱਖੇ ਨੇ ਜਦੀ ਜਕਾਰਾ ਛੱਡਦੇ ਆ, ਬੋਲੇ ਸੋ ਨਿਹਾਲ ਦਾ। ਕਦੇ ਕਦੇ ਉਹ ਗੱਲਾਂ ਕਰਦਾ ਕਿ ਅਸੀਂ ਹੁਣ ਪਾਣੀ 'ਚ ਬੱਸਾਂ ਚਲਾਉਣੀਆਂ, ਤੇ ਆਹ ਨਾਲ ਲੁੰਗ ਲਾਣਾ ਜਦੀ ਕਹਿੰਦਾ ਬੋਲੇ ਸੋ ਨਿਹਾਲ। ਉਹ ਪਾਣੀ 'ਚ ਬੱਸਾਂ ਚੱਲ ਜਾਣਗੀਆਂ, ਕੋਈ ਵੱਡੀ ਗੱਲ ਨਹੀਂ, ਬਾਹਰਲੇ ਮੁਲਕਾਂ 'ਚ ਚੱਲਦੀਆਂ ਨੇ। ਪਾਣੀ 'ਚ ਬੱਸਾਂ ਚਲਾਉਣ ਤੋਂ ਪਹਿਲਾਂ ਪਹਿਲਾਂ ਰੋਡਾਂ ਤੇ ਸਿੱਧੀਆਂ ਚਲਾ ਲਓ ਰੱਬ ਦੇ ਵਾਸਤੇ। ਤੁਸੀਂ ਸਾਡੇ ਬਜ਼ੁਰਗਾਂ ਨੂੰ ਡੈੜ ਕੇ ਲੰਘ ਜਾਂਦੇ ਹੋ। ਆ ਜਿਹੜੇ ਉੱਥੇ ਰੈਲੀਆਂ 'ਚ ਬੋਲੇ ਸੋ ਨਿਹਾਲ ਦਾ ਜਕਾਰਾ ਗਜਾਉਣ ਵਾਲੇ ਐ, ਉਹਨਾਂ ਸੱਜਣਾਂ ਨੂੰ ਮੈਂ ਬੇਨਤੀ ਕਰੂੰਗਾ, ਗਜਾਓ ਜਕਾਰੇ। ਬੋਲੇ ਕਦੋਂ ਬੋਲੇ? ਜਦੋਂ ਔਰਬਿਟ ਬੱਸ ਵਿੱਚ ਕਿਸੇ ਭੈਣ ਨਾਲ ਬੇਇਨਸਾਫੀ ਹੋ ਰਹੀ ਹੈ, ਉਦੋਂ ਬੋਲੇ। ਉਦੋਂ ਛੱਡੇ ਜਕਾਰੇ ਬੋਲੇ ਸੋ ਨਿਹਾਲ, ਉਦੋਂ ਲਓ ਉੱਥੇ ਜਾ ਕੇ ਟੱਕਰ। ਇਹਨਾਂ ਨੇ ਛੱਡਿਆ ਸਾਡਾ ਕੁਝ ਨਹੀਂ, ਜਕਾਰੇ ਬਸ ਬੋਲੇ ਸੋ ਨਿਹਾਲ, ਐਡਾ ਪਵਿੱਤਰ ਜਕਾਰਾ ਦਾ ਸਤਿਆਨਾਸ਼ ਕਰਕੇ ਧਰ ਦਿੱਤਾ ਇਹਨਾਂ ਲੋਕਾਂ ਨੇ। ਇਹਨਾਂ ਨੇ ਸਾਰਾ ਬਰਬਾਦ ਕਰ ਦਿੱਤਾ ਜੀ ਸਾਰਾ। ਔਰ ਇਹ ਕਹਿੰਦੇ ਨੇ ਪੰਜਾਬ ਵਿੱਚ ਸ਼ਾਂਤੀ ਲਿਆਉਣੀ ਹੈ। ਮੈਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਬੇਨਤੀ ਕਰਦਾ, ਪੰਜਾਬ ਸ਼ਾਂਤ ਬਸੇਗਾ, ਪੰਜਾਬ ਵਿੱਚ ਸ਼ਾਂਤੀ ਹੈ। ਆ ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ ਬੇਅਦਬੀ ਹੋਈ, ਇਹਨਾਂ ਨੇ ਤਾਂ ਮਸਲਾ ਐ ਬਣਾਤਾ ਵੀ ਜਿਵੇਂ ਸਿੱਖ ਤੇ ਹਿੰਦੂ ਆਪੋ ਵਿੱਚ ਹੀ ਲੜੀ ਜਾਂਦੇ ਹੁੰਦੇ ਆ। ਬੇਅਦਬੀ ਦਾ ਮਸਲਾ ਗੁਰੂ ਗ੍ਰੰਥ ਸਾਹਿਬ ਕੱਲੇ ਸਿੱਖਾਂ ਦਾ ਨਹੀਂ, ਕੀ ਹਿੰਦੂ ਕੀ ਮੁਸਲਮਾਨ, ਸਾਰੇ ਲੋਕ ਉੱਥੇ ਆਏ ਹਮਦਰਦੀ ਪ੍ਰਗਟਾਉਣ ਵਾਸਤੇ ਕੋਟਕਪੂਰੇ ਦੇ ਮੁੱਖ ਚੌਂਕ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਆ, ਸਾਨੂੰ ਓਨਾ ਹੀ ਦੁੱਖ ਹੈ। ਆਏ ਸਾਰੇ। ਇਹਨਾਂ ਨੇ ਮਸਲਾ ਬਣਾਤਾ ਵੀ ਪਤਾ ਨਹੀਂ ਲੋਕ ਆਪੋ ਵਿੱਚ ਹੀ ਲੜਦੇ, ਜਾਣਬੁੱਝ ਕੇ ਇਹ ਗੱਲਾਂ ਕਰਦੇ ਆ। ਸਦਭਾਵਨਾ, ਸਦਭਾਵਨਾ ਦੇ ਨਾਂ ਉੱਤੇ ਇਹ ਪਖੰਡ ਕਰ ਰਹੇ ਨੇ ਸ਼ਰੇਆਮ, ਔਰ ਉਹ ਇਹਨਾਂ ਦਾ ਚੱਲਣਾ ਨਹੀਂ ਹੈ ਬਹੁਤਾ ਚਿਰ, ਉਹ ਸਾਰਾ ਆਪਾਂ ਜਾਣਦੇ। ਸੋ ਇਹਨਾਂ ਨੇ ਤਾਂ ਜੀ ਪੂਰਾ ਗੰਦ ਪਾ ਦਿੱਤਾ। ਹੁਣ ਜੇ ਪੰਜਾਬ ਦੀ ਭਲਾਈ ਚਾਹੁੰਦੇ ਆ, ਜੇ ਪੰਥ ਦੀ ਭਲਾਈ ਚਾਹੁੰਦੇ ਆ, ਤਾਂ ਸਾਨੂੰ ਇਹ ਗੁੰਡੇ ਪਰਿਵਾਰ ਨਾਲੋਂ ਖਹਿੜਾ ਛੁਡਾਉਣਾ ਪੈਣਾ।
ਇਸ ਪਰਿਵਾਰ ਤੋਂ ਖਹਿੜਾ ਛੁਡਾਓ। ਇਹ ਪੰਥ ਤੇ ਪੰਜਾਬ ਨੂੰ ਜੋਂਕ ਬਣ ਕੇ ਚਿੰਬੜੇ ਹੋਏ ਨੇ। ਔਰ ਫਿਰ ਧਮਕੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਨਹੀਂ ਲੱਭਦੇ, ਜਿਹੜੇ ਕਹਿੰਦੇ ਨੇ ਬੇਅਦਬੀ ਕਿਉਂ ਹੋਈ। ਭਾਈ ਪੰਥਪ੍ਰੀਤ ਸਿੰਘ ਦਾ ਕਦੇ ਘਰ ਘੇਰ ਲੈਂਦੇ ਐ, ਕਦੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਗੁਰਦੁਆਰੇ ਨੂੰ ਘੇਰ ਲੈਂਦੇ ਐ, ਸਾਡੇ ਘਰੇ ਆ ਕੇ ਛਾਪਾ ਮਾਰਦੇ ਐ। ਮੈਨੂੰ ਟੈਲੀਫੋਨ ਆਇਆ ਬਾਅਦ ਚ, ਕਹਿੰਦੇ ਆਪਣੇ ਘਰੇ ਪੁਲਿਸ ਆਈ ਸੀ। ਮੈਂ ਕਿਹਾ ਪੁਲਿਸ ਕਿਉਂ ਆ ਗਈ? ਆਪਾਂ ਕਿਹੜਾ ਕਿਸੇ ਦਾ ਢਾਬਾ ਦੱਬਿਆ? ਨਾ ਅਸੀਂ ਰੇਤਾ ਖਾਧਾ, ਨਾ ਬਜਰੀ ਖਾਧੀ ਹੈ, ਨਾ ਅਸੀਂ ਕਿਸੇ ਦੀਆਂ ਬੱਸਾਂ ਦੇ ਪਰਮਿਟ ਮਿਸ ਕਰਾ ਕੇ ਆਪਣੀਆਂ ਚਲਾਈਆਂ ਨੇ। ਆਪਾਂ ਤਾਂ ਗਲਤ ਕੰਮ ਕੀਤੇ ਹੀ ਕੋਈ ਨਹੀਂ। ਕੀ ਗੱਲ, ਪੁਲਿਸ ਕਿਉਂ ਆ ਗਈ? ਕਹਿੰਦੇ ਐ ਕਹਿੰਦੇ ਸੀ ਵੀ ਤੁਹਾਡਾ ਮੁੰਡਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਮਸਲੇ 'ਚ ਤੁਰਿਆ ਹੋਇਆ, ਇਸ ਕਰਕੇ ਉਹਨੂੰ ਚੱਕ ਕੇ ਲੈ ਕੇ ਜਾਣਾ। ਤਾਂ ਮੇਰੇ ਪਿਤਾ ਜੀ, ਉਹਨਾਂ ਨੂੰ ਕਾਲੇ ਪੀਲੀਏ ਦੀ ਸਮੱਸਿਆ, ਰੀੜ੍ਹ ਦੀ ਹੱਡੀ ਦੀ ਵੀ ਪ੍ਰੋਬਲਮ ਹੈ। ਕਹਿੰਦੇ ਵੀ ਉਹ ਤਾਂ ਘਰੇ ਹੈ ਨਹੀਂ ਤੇ ਮੈਨੂੰ ਬਿਮਾਰੀ ਹੈ। ਕਹਿੰਦੇ ਨਹੀਂ ਜੀ, ਦਵਾਈਆਂ ਉੱਥੇ ਲੈ ਜਾਓ। ਥਾਣੇ ਵਿੱਚ ਚਲੇ ਗਏ, ਥਾਣੇ ਤੋਂ ਸਿੱਧਾ ਜੇਲ੍ਹ ਭੇਜ ਦਿੱਤਾ। ਪਰ ਇਹ ਭੁਲੇਖੇ ਵਿੱਚ ਹੈ ਵੀ ਅਸੀਂ ਡਰਾ ਲਾਂਗੇ ਇਹਨਾਂ ਨੂੰ, ਖਨੀ ਦਬਕਾ ਲਾਂਗੇ। ਇਹ ਲਵੜ ਕੱਟੇ ਦੇ ਸਾਧਾਂ ਨੂੰ ਉਂਗਲਾਂ ਤੇ ਨਚਾ ਲੈਂਦੇ ਆਪਣੀਆਂ ਤੇ। ਮੈਂ ਗੁਰੂ ਤੇ ਭਰੋਸਾ ਰੱਖ ਕੇ ਕਹਿਣਾ, ਕਹਿਤਾ ਇਹਨਾਂ ਨੂੰ ਸੁਨੇਹਾ ਦੇਤਾ, ਇੰਟੈਲੀਜੈਂਟ ਵਾਲੇ ਵੀਰ।